ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਪਰਿਵਾਰ ਨੂੰ ਸ਼ਰੇਆਮ ਧਮਕੀਆਂ ਭਰੇ ਪੱਤਰ ਭੇਜੇ ਗਏ ਨੇ। ਦੱਸ ਦਈਏ ਕਿ ਬਾਏ ਪੋਸਟ ਇਹ ਪੱਤਰ ਭੇਜੇ ਗਏ ਨੇ। ਹਾਲਾਂਕਿ ਹੁਣ ਪਰਿਵਾਰ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਉਹਨਾਂ ਦਾ ਝਗੜਾ ਚੱਲ ਰਿਹਾ ਹੈ, ਕੇਸ ਚੱਲ ਰਿਹਾ ਹੈ ਤੇ ਉਸ ਕੇਸ ਨੂੰ ਵਾਪਸ ਲੈਣ ਦੇ ਲਈ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਭਰੇ ਪੱਤਰ ਗੈਂਗਸਟਰਾਂ ਦੇ ਨਾਮ ਤੋਂ ਉਹਨਾਂ ਨੂੰ ਭੇਜੇ ਜਾ ਰਹੇ ਨੇ। ਹਾਲਾਂਕਿ ਜਦੋਂ ਉਹਨਾਂ ਦੇ ਬੇਟੇ ਦੇ ਵੱਲੋਂ ਉਸ ਡਾਕਖਾਨੇ ਦੇ ਵਿੱਚ ਪਹੁੰਚ ਕੇ ਉੱਥੇ ਦੀ ਸੀਸੀਟੀਵੀ ਕਢਾਈ ਤਾਂ ਉਹ ਸਾਰੇ ਹੀ ਪਿੰਡ ਦੇ ਨੌਜਵਾਨ ਨਿਕਲੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਰੌਲਾ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਗੈਂਗਸਟਰ landa harika ਦੇ ਗਰੁੱਪ ਦਾ ਝੂਠਾ ਧਮਕੀ ਪੱਤਰ ਦੇ ਕੇ ਪਿੰਡ ਦੇ ਹੀ ਬੰਦਿਆਂ ਦੇ ਵੱਲੋਂ ਆਪਣੇ ਹੀ ਪਿੰਡ ਦੇ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜੋ ਕੇਸ ਉਹਨਾਂ ਦੇ ਵੱਲੋਂ ਉਸ ਤੇ ਲਗਾਇਆ ਗਿਆ ਉਹ ਉਸ ਨੂੰ ਵਾਪਸ ਲੈ ਲੈਣ। ਦਰਅਸਲ ਇਹ ਸਾਰਾ ਹੀ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਰਿਵਾਰ ਨੇ ਕੁਝ ਲੋਕਾਂ ਦੇ ਉੱਤੇ ਕੇਸ ਕੀਤਾ ਹੋਇਆ ਹੈ ਤੇ ਉਸ ਕੇਸ ਨੂੰ ਵਾਪਸ ਲੈਣ ਦੇ ਲਈ ਉਹਨਾਂ ਦੇ ਵੱਲੋਂ ਹੀ ਇਹ ਪਰਿਵਾਰ ਨੂੰ ਧਮਕੀ ਭਰੇ ਪੱਤਰ ਭੇਜੇ ਗਏ ਨੇ, ਉਹ ਵੀ ਗੈਂਗਸਟਰ landa harika ਦੇ ਨਾਂ ਤੋਂ। ਫਿਲਹਾਲ ਇਸ ਘਟਨਾ ਦੀ ਜਾਣਕਾਰੀ ਹੁਣ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਕੋਈ ਪਹਿਲਾ ਪੱਤਰ ਨਹੀਂ ਸੀ, ਇਸ ਤੋਂ ਪਹਿਲਾਂ ਵੀ ਕਈ ਵਾਰੀ ਪੱਤਰ ਆਏ ਨੇ ਜਿਸ ਦੇ ਵਿੱਚ ਉਹਨਾਂ ਨੂੰ ਸ਼ਰੇਆਮ ਜਾਨੋਂ ਮਾਰਨ ਦੀਆਂ ਧਮਕੀਆਂ, ਪੂਰੇ ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਦੇ ਨਾਲ-ਨਾਲ ਘਰ ਨੂੰ ਅੱਗ ਲਗਾਉਣ ਦੀ ਵੀ ਗੱਲ ਇਸ ਪੱਤਰ ਦੇ ਵਿੱਚ ਲਿਖੀ ਜਾਂਦੀ ਹੈ। ਉਹਨਾਂ ਦੇ ਉੱਤੇ ਸਿਰਫ ਇਹੀ ਦਬਾਅ ਬਣਾਇਆ ਜਾ ਰਿਹਾ ਕਿ ਜੋ ਕੇਸ ਕੀਤਾ ਹੋਇਆ ਉਸ ਨੂੰ ਉਹ ਕਿਸੇ ਵੀ ਤਰੀਕੇ ਦੇ ਨਾਲ ਵਾਪਸ ਲੈ ਲੈਣ। ਦੱਸ ਦਈਏ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਉਹਨਾਂ ਦਾ ਕੋਈ ਕੇਸ ਚੱਲ ਰਿਹਾ ਹੈ ਤੇ ਉਸ ਕੇਸ ਦੇ ਵਿੱਚ ਹੀ ਦਬਾਅ ਪਾਉਣ ਦੇ ਲਈ ਇਸ ਪਰਿਵਾਰ ਨੂੰ ਗੈਂਗਸਟਰ landa harika ਦੇ ਨਾਮ ਤੋਂ ਧਮਕੀਆਂ ਭੇਜੀਆਂ ਜਾ ਰਹੀਆਂ ਨੇ।
ਇਹ ਜੀ ਨਾ ਮੈਂ ਅਸਲ ਵਿੱਚ ਬੱਚੇ ਨਾਲ ਦੇਣ ਲੈਣ ਚੱਲਦਾ ਸੀ, ਉਹ ਮੁੰਡੇ ਦਾ ਜਿਹੜਾ ਗੁਰਦੇਵ ਹੈ ਅੱਜ ਲੱਗਿਆ ਆਪਣੇ ਛਾਉਣੀ 'ਚ।
ਹੂੰ ਹੂੰ
ਅੱਛਾ, ਉਹ ਉਹਨੇ ਵੋਟਾਂ ਵੇਲੇ ਵੀ ਮੈਂ ਸਰਪੰਚੀ 'ਚ ਖੜੀ ਹੋਈ ਸੀ, ਵੋਟਾਂ ਵੇਲੇ ਉਹ ਪੈਸੇ ਲੈ ਗਿਆ ਸੀਗਾ।
ਹੂੰ ਹੂੰ
ਮੁੜ ਕੇ ਜਦੋਂ ਬੱਚੇ ਨੇ ਮੰਗੇ ਤੇ ਉਹ ਗਲ ਪੈ ਗਿਆ।
ਹੂੰ
ਅੱਛਾ, ਇਹਨਾਂ ਨੂੰ ਕਹਿਣ ਲੱਗਿਆ ਵੀ ਐਂ ਕਰਕੇ ਮੈਂ ਦਿੰਦਾ ਨਹੀਂ। ਇਹਨੇ ਕੋਰਟ 'ਚ ਜੀ ਉਹਦਾ ਉਹਨੂੰ ਚੈੱਕ ਦਿੱਤੇ ਸੀ, ਇਹਨੇ ਲਾਤਾ ਚੈੱਕ, ਕੋਰਟ 'ਚ ਕੇਸ ਕਰਤਾ, ਕੋਰਟ 'ਚ ਕੇਸ ਕਰਤਾ।
ਹੂੰ
ਮੁੜ ਕੇ ਜੀ ਉਹਦੀ ਬਸ ਉਹਨੇ ਦਸ ਕੁ ਦਿਨਾਂ ਬਾਅਦ ਚਿੱਠੀ ਪਾਤੀ, ਦਰਖਾਸਤ ਆ ਗਈ ਐਸ ਐਸ ਪੀ ਦੇ, ਜਿਵੇਂ ਗਲਤ ਮਲਤ ਗੱਲਾਂ ਲੈ ਕੇ।
ਹੂੰ ਹੂੰ
ਚਲੋ ਤਾਂ ਪੰਚਾਇਤ ਵੀ ਸਾਡੇ ਸਹਿਮਤ ਹੋਈ ਤਾਂ ਪੰਚਾਇਤ ਨੇ ਦਰਖਾਸਤ ਵਾਪਸ ਕਰਾਤੀ ਵੀ ਇਸ ਇਸ ਕੰਮ ਵਾਲੇ ਬੰਦੇ ਹੈ ਨਹੀਂ।
ਹੂੰ ਹਾਂ।
ਦੂਸਰੀ ਜੀ ਆ ਗਈ ਅਪ੍ਰੈਲ ਦੇ ਮਹੀਨੇ 'ਚ, ਕਹਿਣ ਲੱਗੇ ਵੀ ਤੇਰੇ ਘਰ ਨੂੰ ਅੱਗ ਲਾਵਾਂਗੇ, ਤੈਨੂੰ ਅੱਗ ਲਾ ਦਾਂਗੇ, ਤੇਰੇ ਬੱਚਿਆਂ ਨੂੰ ਫੂਕ ਦਾਂਗੇ, ਤੇਰੀਆਂ ਭੈਣਾਂ ਰੰਡੀਆਂ ਕਰ ਦਾਂਗੇ, ਸਾਨੂੰ ਪਤਾ ਤੂੰ ਡਿਊਟੀ ਜਾਂਦਾ, ਤੈਨੂੰ ਫਲਾਨੇ ਥਾਂ ਐਂ ਕਰ ਦਾਂਗੇ ਤੇ ਉਹ ਕਰਦਾ। ਦੂਸਰੀ ਚਿੱਠੀ ਨੇ ਜੀ ਸਾਨੂੰ ਵੇਖ ਲਓ ਅਪ੍ਰੈਲ ਦੇ ਮਹੀਨੇ 'ਚ ਆਈ, ਅਸੀਂ ਇੱਕ ਦਿਨ ਸੌਂ ਕੇ ਨਹੀਂ ਵੇਖਿਆ।
ਗੈਂਗਸਟਰ ਦਾ ਨਾਮ ਸੀ ਉਹ 'ਚ?
ਉਹਦੇ 'ਚ ਸੀ ਜੀ ਲੰਡੇ ਹਰੀਕੇ ਦਾ ਨਾਮ ਲਿਖਿਆ।
ਹਾਂ।
ਅੱਛਾ, ਉਦੋਂ ਅਸੀਂ ਸੀ ਆਈ ਸਟਾਫ ਨੂੰ ਦਿੱਤੀ, ਐਸ ਐਸ ਪੀ ਨੂੰ ਦਿੱਤੀ, ਡੀ ਐਸ ਸਾਰੇ ਮੁਲਾਜ਼ਮਾਂ ਕੋਲ ਗਏ, ਉਹਨਾਂ ਨੇ ਵੀ ਵਿਚਾਰਿਆਂ ਨੇ ਮਿਹਨਤ ਕਰੀ ਜੀ ਜਿਹੋ ਜਿਹੀ ਹੁੰਦੀ ਹੈ, ਪਰ ਉਹਨਾਂ ਤੋਂ ਬੰਦੇ ਸਾਹਮਣੇ ਨਹੀਂ ਆਏ, ਨਹੀਂ ਆਏ।
ਹੂੰ ਹੂੰ
ਹੁਣ ਜਿਹੜੀ ਤੀਜੀ ਚਿੱਠੀ ਆਈ ਜੀ, ਸਾਡੇ ਘਰ ਦੇ ਬਹੁਤ ਸੂਝਵਾਨ ਬੰਦੇ ਆ, ਸੱਠ ਸਾਲ ਦਾ ਹੋ ਗਿਆ ਜੀ, ਅਸੀਂ ਬਲਾਕ ਸੰਮਤੀ ਮੈਂਬਰ ਵੀ ਹਾਂ।
ਹੂੰ
ਉਹ ਬਹੁਤ ਸੂਝਵਾਨ ਬੰਦਾ, ਉਹਨੇ ਆਖਿਆ ਨਾ ਵੀ ਇਹ ਤੁਸੀਂ ਹੁਣ ਤੋਂ ਆਪਾਂ ਪੁਲਿਸ ਸਿਰ 'ਤੇ ਨਹੀਂ ਕੰਮ ਸਿੱਟਦੇ, ਆਪਾਂ ਆਪ ਕੱਢਾਂਗੇ।
ਹੂੰ
ਉਹਨੇ ਜੀ ਐ ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਜੀ, ਐ ਚਿੱਠੀਆਂ ਕਢਾ ਲਈਏ ਨਾ ਆਪਣੇ ਉਲਝਾਈ ਨਾ ਪਵੇ ਜੀ ਪੰਜਾਬ ਦਾ।
ਅੱਛਾ, ਕੀ ਕੀਤਾ ਉਹਨਾਂ ਨੇ ਫਿਰ?
ਉਹਨਾਂ ਨੇ ਜੀ ਉਹ ਡਾਕ ਗਏ ਪਹਿਲਾਂ ਐਸਐਸਪੀ ਦੇ ਰੀਡਰ ਕੋਲ, ਐਸਐਸਪੀ ਕੋਲੇ ਗਏ ਜੀ। ਐਸਐਸਪੀ ਬਹੁਤ ਚੰਗਾ ਬੰਦਾ ਹੈ। ਉਹਨੇ ਕਿਹਾ ਵੀ ਯਾਰ ਤੁਸੀਂ ਇਹ ਇਹਦੀ ਮਦਦ ਕਰੋ। ਉਹਦਾ ਨਾਲ ਮੁਲਾਜ਼ਮ ਨੇ ਦੱਸਿਆ ਵੀ ਆਹ ਬਾਬਾ ਸਾਹਮਣੇ ਡਾਕ 'ਚ ਵਗ ਜਾ। ਇਹ ਗਿਆ ਜੀ, ਉਹ ਬੰਦੇ ਵੀ ਬਹੁਤ ਬੀਬਾ ਬੰਦੇ ਸੀ ਡਾਕ ਵਾਲੇ ਵੀ, ਜਿਨ੍ਹਾਂ ਨੇ ਪਹਿਲੇ ਗੇੜੇ ਨੂੰ ਕੈਮਰਾ ਖੋਲ੍ਹਤਾ ਵੀ ਲੈ ਦੇਖ ਲਓ ਜੀ।
ਉੱਥੋਂ ਪਤਾ ਲੱਗਿਆ ਵੀ ਇਹ ਪਿੰਡ ਦੇ ਆ?
ਹਾਂਜੀ, ਉੱਥੇ ਜੀ ਇਹਨੇ ਜਦੋਂ ਕਢਾਈ ਫੋਟੋ, ਇਹਦੇ ਸਿਆਣ 'ਚ ਨਹੀਂ ਆਈ। ਇੱਕ ਬੰਦਾ ਸਿਆਣਾ, ਦੂਜਾ ਸਿਆਣ 'ਚ ਨਾ ਆਇਆ। ਇਹਨੇ ਇੱਕ ਮੁੰਡਾ ਬੁਲਾ ਲਿਆ, ਜਗਜੀਤ ਸਿੰਘ ਨੂੰ ਬੁਲਾ ਲਿਆ ਵੀ ਬੇਟਾ ਆ ਤੂੰ ਆ ਸਿਆਣ, ਮੈਨੂੰ ਤਾਂ ਐਡੀ ਨਿਗਾਹ ਹੈ ਨਹੀਂ। ਮੇਰੇ ਪੁੱਤ ਨੇ ਆਉਣ ਸਾਰ ਸਿਆਣ ਲਏ ਜੀ, ਪਿੰਡ ਦੇ ਆ ਵੀ ਇਹ ਤਾਂ ਦੋ ਨਾ ਜੀ, ਗੈਂਗਸਟਰ ਕੋਈ ਗੈਂਗਸਟਰਾਂ ਦਾ ਵਾਸਤਾ ਨਹੀਂ ਜੀ, ਆਪਾਂ ਤਾਂ ਜਾਣਦੇ ਹੀ ਨਹੀਂ।
ਪਿੰਡ ਦੇ ਆ, ਗੈਂਗਸਟਰ ਨਹੀਂ ਹੈ। ਮਤਲਬ ਕੋ ਕੋਰਟ ਕੇਸ ਨੂੰ ਲੈ ਕੇ ਡਰਾ ਰਹੇ ਤੁਹਾਨੂੰ।
ਆ ਡਰਾ ਰਹੇ ਸੀ ਜੀ ਉਹ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਤੇ, ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰਨ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪਰ ਇਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਤੁਹਾਡਾ ਗੈਂਗਸਟਰਾਂ ਦਾ ਜੇ ਸਾਡੇ ਨਾਲ ਵਰਤੋਂ ਕੀਤੀ ਹੈ ਨਾ ਜੀ ਇਹਨਾਂ ਨੇ, ਖਬਰਾਂ ਕਿੰਨਿਆਂ ਕੁ ਨਾਲ ਕੀਤੀ ਹੈ।
ਠੀਕ ਹੈ। ਹੂੰ।
ਇਹ ਆਪਾਂ ਕਢਾਉਂਦੇ ਨਹੀਂ ਜੀ, ਆਪਾਂ ਚਿੱਠੀ ਫੜ ਕੇ ਬਹਿ ਜਾਂਦੇ ਹਾਂ।
ਠੀਕ ਹੈ। ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ ਹੈ। ਹੋਰ ਆਪਾਂ ਨੂੰ ਇਹ ਬਸ ਸਿਰੇ ਲਾ ਦੇਣ ਕੰਮ।
ਜਿਹੜੀ ਮੰਨ ਕੇ ਚੱਲੋ ਸਾਨੂੰ ਅਪ੍ਰੈਲ ਦੇ ਮਹੀਨੇ ਗੈਂਗਸਟਰ landa harika ਗਰੁੱਪ ਤੋਂ ਅੰਮ੍ਰਿਤਸਰ ਜੇਲ੍ਹ ਚੋਂ ਲਿਖੀ ਗਈ ਸੀਗੀ, ਅਤੇ ਇੱਕ ਚਿੱਠੀ ਸਾਡੇ ਹੁਣ ਇੱਕ ਉੱਨੀ ਤਰੀਕ ਨੂੰ ਆਈ ਹੈ, ਇਹ ਰੋਪੜ ਜੇਲ੍ਹ ਦੇ ਨਾਮ ਤੋਂ ਆਈ ਹੈ, ਪਟਿਆਲੇ ਦਾ ਕੋਈ ਗੈਂਗਸਟਰ ਉਹਦਾ ਨਾਮ ਵਰਤ ਕੇ ਲਿਖਿਆ ਗਿਆ। ਪਰ ਜਦੋਂ ਅਸੀਂ ਇਹ ਚਿੱਠੀ ਕਢਾਈ ਤਾਂ ਸਾਡੇ ਪਿੰਡ ਦੇ ਮੁੰਡੇ ਨਿਕਲੇ, ਬਾਹਰਲੇ ਨਹੀਂ। ਜਦੋਂ ਮੰਨ ਕੇ ਚੱਲੋ ਜੀ ਕੈਮਰੇ ਦੇ ਵਿੱਚ ਫੁਟੇਜ ਕਢਾਈ ਬਠਿੰਡਾ ਡਾਕਘਰ 'ਚੋਂ, ਜਿਹੜੀ ਇਹ ਤੋਂ ਪਹਿਲਾਂ ਸੀ ਜਲੰਧਰੋਂ ਚਿੱਠੀ ਪਾਈ ਗਈ ਸੀ ਮੰਨ ਕੇ ਚੱਲੋ ਜੀ।
ਹੂੰ।
ਅਤੇ ਬਸ ਇੰਨਾ ਚਿਰ ਹੋ ਗਿਆ, ਸਾਡੇ ਮੈਟਰ ਸੀਗਾ ਇਹ ਲੈਣ ਦੇਣ ਦਾ ਸੀਗਾ ਜੀ, ਮੰਨ ਕੇ ਚੱਲੋ ਜੀ ਇਹਨਾਂ ਨੇ ਪੈਸੇ ਲੈਤੇ ਸੀ ਸਰਪੰਚੀ ਤੋਂ ਪਹਿਲਾਂ, ਅਤੇ ਅਸੀਂ ਉਹ ਕੋਰਟ ਦੇ ਵਿੱਚ ਕੇਸ ਲਾਇਆ ਸੀ। ਕੋ ਉਹਨਾਂ ਕੋਰਟ ਦੇ ਵਿੱਚ ਅਸੀਂ ਕੇਸ ਲਾਇਆ ਹੋਇਆ ਸੀਗਾ, ਕੋਰਟ ਦੇ ਵਿੱਚ ਕੇਸ ਲਾਇਆ ਸੀ।
ਠੀਕ ਹੈ।
ਉਸ ਮੈਟਰ 'ਤੇ ਦਬਾਉਣ 'ਤੇ ਮੇਰੇ ਜਵਾਕਾਂ ਨੂੰ ਮਾਰ ਦੇ, ਮੇਰੇ ਘਰ ਵਾਲੀ ਨੂੰ ਮਾਰ ਦੇਣਗੇ, ਵੀ ਮੇਰੇ ਸਾਡੇ ਪ੍ਰਾਹੁਣਿਆਂ ਨੂੰ ਮਾਰ ਦੇਣਗੇ, ਟੋਟੇ ਟੋਟੇ ਕਰਕੇ ਧਮਕੀਆਂ ਦੇ ਰਹੇ ਸੀ ਕਿ ਵੀ ਇਸ ਕੇ ਕੇਸ ਨੂੰ ਦਬਾਉਣ ਦੀ। ਕੇਸ ਦਾ ਵਿੱਚ ਨਾਂ ਨਹੀਂ ਲੈਤਾ ਗਿਆ ਚਿੱਠੀ ਦੇ ਵਿੱਚ, ਪਿੰਡ ਛੱਡ ਜੋ, ਸ਼ਹਿਰ ਛੱਡ ਜੋ, ਇਸ ਮੈਟਰ ਦੇ ਵਿੱਚ ਚੱਲਦਾ ਗਾ ਨਾਮ ਗੈਂਗਸਟਰਾਂ ਦਾ ਝੂਠਾ ਨਾਮ ਸੀਗਾ।
ਗ- ਨਾਮ ਗੈਂਗਸਟਰ ਦਾ ਝੂਠ ਝੂਠਾ ਸੀ।
ਇਹ ਪੁੱਛਣਾ ਇਹਨਾਂ ਤੋਂ ਇਹ ਚਾਹੀਦਾ ਵੀ ਇਹ ਜਿਹੜੇ ਗੈਂਗਸਟਰਾਂ ਦਾ ਨਾਮ ਜਾਣਦੇ ਵੀ ਫਲਾਨਾ ਗੈਂਗਸਟਰ ਛੁੱਟੀ 'ਤੇ ਆ ਰਿਹਾ, ਜਾਂ ਸਾਡੀ ਬਠਿੰਡੇ ਪੇਸ਼ੀ ਹੈ, ਜਾਂ ਬਠਿੰਡੇ ਸਾਨੂੰ ਜੇਲ੍ਹ ਦੇ ਵਿੱਚ ਟਰਾਂਸਫਰ ਕੀਤਾ ਗਿਆ, ਲੰਡੇ ਹਰੀਕੇ ਗਰੁੱਪ ਦੇ ਗੈਂਗਸਟਰ ਅਸੀਂ ਬਠਿੰਡੇ ਟਰਾਂਸਫਰ ਕਰ ਰਹੇ ਹਾਂ, ਇੰਨੀ ਤਰੀਕ ਨੂੰ ਅਸੀਂ ਟਰਾਂਸਫਰ ਹੋਣਾ, ਇੰਨੀ ਤਰੀਕ ਨੂੰ ਸਾਡਾ ਸਾਰਾ ਗਰੁੱਪ ਬਠਿੰਡੇ ਦੇ ਵਿੱਚ ਹੋਣਾ, ਇੰਨੀ ਤਰੀਕ ਨੂੰ ਤੈਨੂੰ ਮਾਰ ਦਾਂਗੇ। ਠੀਕ ਹੈ ਜੀ, ਇਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਇੰਨੀ ਤਰੀਕ ਨੂੰ ਤਰੀਕ ਹੈ, ਇੰਨੀ ਤਰੀਕ ਨੂੰ ਇਹਨਾਂ ਨੂੰ ਮਾਰ ਦੇਣਾ ਹੈ, ਜਾਂ ਇੰਨੀ ਤਰੀਕ ਨੂੰ ਇਹਨਾਂ ਦੀ ਪੇਸ਼ੀ ਹੈ ਵੀ ਆਉਣਾ, ਇਹਨਾਂ ਨੂੰ ਜਾਣਕਾਰੀ ਕਿੱਥੋਂ ਮਿਲਦੀ ਹੈ?
ਮਤਲਬ ਤੀਜੀ ਚਿੱਠੀ 'ਚ ਖੁਲਾਸਾ ਹੋਇਆ ਤੁਹਾਡਾ
ਹਾਂ, ਸਾਨੂੰ ਤੀਜੀ ਚਿੱਠੀ 'ਚ ਖੁਲਾਸਾ ਹੋਇਆ ਜੀ, ਇਹ ਪ- ਪਿੰਡ ਦੇ ਬੰਦੇ ਜੀ, ਫੁਟੇਜ ਦੇ ਵਿੱਚ ਆਏ ਹੈ, ਸੀ ਸੀ ਟੀ ਵੀ ਫੁਟੇਜ ਕਢਾਈ ਗਈ ਹੈ ਡਾਕ ਨੇ ਆਪ ਭਰ ਕੇ ਆਪ ਦੀ ਪੈਨ ਡਰਾਈਵ ਲੈ ਕੇ ਦਿੱਤੀ ਗਈ ਹੈ ਜੀ।
ਵੀ ਇਹ ਗੈਂਗਸਟਰ ਨਹੀਂ, ਪਿੰਡ ਦੇ ਆ। ਹਾਂ, ਆਪ ਹੀ ਪਾ ਰਹੇ ਸੀ। ਠੀਕ, ਨਹੀਂ ਚਿੱਠੀਆਂ ਆਪ ਹੀ ਪਾਉਂਦੇ ਸੀ ਪਿੰਡੋਂ?
ਹਾਂ, ਚਿੱਟਾ ਚਿੱਠੀਆਂ ਆਪ ਹੀ ਪਾਉਂਦੇ ਸੀ, ਲੈਣ ਦੇਣ ਦਾ ਮਾਮਲਾ ਸੀ, ਉਹ ਕੋਰਟ ਦਾ ਮੈਟਰ ਹੈ ਜੀ, ਉਹ ਕੋਰਟ ਦੇ ਵਿੱਚ ਹੈ ਆਪਣਾ।
ਲੈਣ ਦੇਣ ਦਾ ਮਾਮਲਾ ਸੀ। ਠੀਕ ਹੈ।
ਨਾ ਤਾਂ ਕਦੇ ਉਹਨਾਂ ਨੂੰ ਖਿਲਾਰ ਕੇ ਆਪਾਂ ਆਖਿਆ ਵੀ ਤੁਸੀਂ ਸਾਡੇ ਦੇਣੇ, ਨਾ ਕੋਈ ਬਹਿਸਬਾਜ਼ੀ ਨਾ ਰੌਲਾ, ਉਹ ਕੋਰਟ ਦਾ ਮੈਟਰ ਹੈ, ਕੋਰਟ ਨੇ ਨਿਬੇੜਨਾ।
ਯੂਜ਼ ਕਰ ਰਹੇ ਗੈਂਗਸਟਰ।
ਹਾਂ, ਜੋ ਗੈਂਗਸਟਰਾਂ ਨਾਲ ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕੀ ਮੰਗ ਕਰਦੇ ਹੋ?
ਮੇਰੇ ਚਲੋ ਠੀਕ ਹੈ, ਮੇਰੇ ਨਾਲ ਕੋਈ ਸੀ ਰੰਜਿਸ਼ ਮੈਨੂੰ ਕਹਿ ਜਾਂਦੇ, ਮੇਰੇ ਤਿੰਨ ਸਾਲ ਦਾ ਮੁੰਡਾ ਹੈ, ਸੱਤ ਸਾਲ ਦੀ ਕੁੜੀ ਹੈ, ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਕਿਉਂ ਦਿੱਤੀ ਗਈ? ਐਂ ਤਾਂ ਫਿਰ ਜੇ ਹਰੇਕ ਬੰਦਾ ਹੀ ਦੂਸਰੇ ਬੰਦੇ ਦੇ ਪਰਿਵਾਰ ਨੂੰ ਧਮਕੀ ਦਿੰਦੇ, ਮੇਰੇ ਨਾਲ ਕੋਈ ਮੈਟਰ ਹੈ ਤਾਂ ਵਿੱਚ ਚਿੱਠੀ ਦੇ ਵਿੱਚ ਮੇਰਾ ਇਕੱਲੇ ਦਾ ਨਾਂ ਲਿਖਣਾ ਸੀ, ਪੂਰੇ ਪਰਿਵਾਰ ਦਾ, ਮੇਰੇ ਮਾਂ ਪਿਓ ਦਾ, ਤੇਰੇ ਘਰੇ ਟੋਟੇ ਕਰ ਦਾਂਗੇ ਅਸੀਂ, ਅੱਗ ਲਾ ਕੇ ਤੇਰੇ ਘਰ ਨੂੰ ਫੂਕ ਦਾਂਗੇ, ਨਾ ਗੈਂਗਸਟਰਾਂ ਦਾ ਨਾਮ ਲੈ ਕੇ ਜੀ, ਝੂਠਾ ਨਾਮ ਲੈ ਕੇ ਗੈਂਗਸਟਰਾਂ ਦਾ, ਉਹਦੇ ਗੈਂਗਸਟਰਾਂ ਲੱਲਾ ਖੱਖਾ ਹੀ ਨਹੀਂ ਕਿਸੇ ਗੈਂਗਸਟਰ ਦਾ, ਪਰ ਇਹ ਚੀਜ਼ ਵਰਤੀ ਗੈਂਗਸਟਰਾਂ ਦੇ ਨਾਂ 'ਤੇ ਜਾਂਦੀ ਹੈ।
ਉਹ ਗੈਂਗਸਟਰ ਦਾ ਨਾਮ ਵੀ ਲੈਂਦਾ ਝੂਠ। ਹੂੰ
ਗੈਂਗਸਟਰ ਮੰਨ ਕੇ ਚਲੋ ਅੰਦਰ ਬੈਠੀ ਹੈ, ਨਾਂ ਲੈ ਕੇ ਬਾਹਰ ਮੰਨ ਕੇ ਚਲੋ ਪਿੰਡ ਦੀ ਇੱਕੀ ਦੁੱਕੀ ਰੋਜ਼ ਕੋਈ ਵੀ ਨਾਂ ਲੈ ਕੇ ਵਰਤ ਕੇ ਕੁਛ ਵੀ ਕਰ ਸਕਦੀ ਹੈ।
ਸਖਤ ਤੋਂ ਸਖਤ ਸਜ਼ਾ ਮਿਲੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੇਰੀ ਤਾਂ ਮੰਗ ਇਹ ਹੈ ਵੀ ਕਾਰਵਾਈ ਕੀਤੀ ਜਾਵੇ।
ਮਾਮਲਾ ਤਾਂ ਮਹਾਰਾਜ ਸਾਨੂੰ ਪਹਿਲੀ ਚਿੱਠੀ ਜਦੋਂ ਆਈ ਉਦੋਂ ਵੀ ਅਸੀਂ ਛੇ ਸੌ ਪੰਜ 'ਚ ਪੈ ਗਏ, ਫਿਰ ਦੁਬਾਰੇ ਆਈ, ਦੁਬਾਰੇ ਵਾਲੀ ਦਾ ਵੀ ਸਾਨੂੰ ਕੋਈ ਉੱਗ ਸੁੱਗ ਨਾ ਲਿਖਿਆ।
ਕੀ ਸੀ ਉਹ 'ਚ?
ਉਹਨਾਂ ਬਸ ਤੇਰੇ ਮੁੰਡੇ ਨੂੰ ਮਾਰ ਦਿਆਂਗੇ, ਤੇਰੇ ਘਰ ਨੂੰ ਅੱਗ ਲਾ ਦਿਆਂਗੇ, ਤੇਰੇ ਜਮਾਈਆਂ ਨੂੰ ਮਾਰ ਦਿਆਂਗੇ, ਤੇਰਾ ਪਰਿਵਾਰ ਉਜਾੜ ਦਿਆਂਗੇ, ਪਿੰਡ ਛੱਡ ਜਾ ਤੂੰ, ਬਸ ਆਹ ਕੁਛ ਲਿਖਿਆ ਹੁੰਦਾ ਜੀ ਗੈਂਗਸਟਰਾਂ ਦਾ ਨਾਮ ਲਿਖ ਕੇ ਜੀ।
ਹੂੰ
ਤੀਜੀ ਜਦੋਂ ਚਿੱਠੀ ਆਈ ਜੀ ਤੇ ਮੈਂ ਮਿਹਨਤ ਕਰਕੇ ਜੀ ਉਹ ਬੰਦਿਆਂ ਨੂੰ ਪਛਾਣ ਲਿਆ ਜੀ ਅਸੀਂ ਕੈਮਰਾ 'ਚ ਜਦੋਂ ਕਢਾਏ ਉਹ ਬੰਦੇ ਜਦੋਂ ਦੇਖੇ ਤਾਂ ਪਿੰਡ ਦੇ ਹੀ ਬੰਦੇ ਸੀਗੇ ਜੀ, ਗੈਂਗਸਟਰਾਂ ਦਾ ਤਾਂ ਐਵੇਂ ਵਾਧੂ ਨਾਂ ਲਿਖੀ ਜਾਂਦੇ।
ਹੂੰ
ਤੀਜੀ ਚਿੱਠੀ 'ਚ ਸਾਨੂੰ ਖੁਲਾਸਾ ਹੋਇਆ ਜੀ। ਉਹ ਅਸੀਂ ਫੋਟੋਆਂ ਪੈਨ ਡਰਾਈਵ 'ਚ ਪਾ ਕੇ ਜੀ ਪੁਲਿਸ ਮਹਿਕਮੇ ਕੋਲ ਕੱਲ੍ਹ ਉਹ ਜੀ ਤੇਰਾਂ ਦਿਨਾਂ ਤੋਂ ਅਰੈਸਟ ਬੰਦੇ ਕਰੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਗਾਹਾਂ ਨੂੰ ਇਹੋ ਜਿਹੇ ਬੰਦਿਆਂ ਦੇ ਨੱਥ ਪਵੇ, ਕੋਈ ਹੋਰ ਬੰਦਾ ਨਾ ਨਵਾਂ ਉੱਠੇ ਜੀ।
ਹੂੰ
ਜੇ ਇਹਨਾਂ ਨੂੰ ਮਾੜੀ ਮੋਟੀ ਨੱਥ ਪਊ ਤਾਂ ਗਾਹਾਂ ਵਾਲੇ ਨੂੰ ਸਮਝਾਓ।
ਮਤਲਬ ਝੂਠੋਂ ਹੀ ਗੈਂਗਸਟਰ ਦਾ ਨਾਂ ਲੈ ਕੇ ਡਰਾ ਰਹੇ ਗੈਂਗਸਟਰ ਉਹਦਾ ਨਾਮ ਇਸਤੇਮਾਲ ਕਰ ਰਹੇ।
ਜਮਾ ਝੂਠਾ ਜੀ, ਕੋਈ ਗੈਂਗਸਟਰ ਨਹੀਂ ਗਾ। ਹਾਂ, ਉਹਨਾਂ ਦਾ ਨਾਂ ਇਸਤੇਮਾਲ ਕਰਦੇ।
D S P Gurpreet Singh, special branch. ਸਾਨੂੰ ਜਗਜੀਤ ਸਿੰਘ ਇੱਕ ਜੋਗਾਨੰਦ ਤੋਂ ਇੱਕ ਦਰਖਾਸਤ ਮਿਲੀ ਹੈ, ਜਿਸ ਦੇ ਵਿੱਚ ਉਹਨੇ ਕੋਈ ਐਲੀਗੇਸ਼ਨ ਲਾਏ ਆ, ਲੇਕਿਨ ਉਹ ਅਸੀਂ ਦਰਖਾਸਤ ਦਾ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜੋ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਕਰਾਂਗੇ।
ਅੱਛਾ, ਪੈਸੇ ਦਾ ਲੈਣ ਦੇਣ ਸੀਗਾ ਸਰ, ਕੋਰਟ 'ਚ ਵੀ ਕੇਸ ਚੱਲ ਰਿਹਾ ਦੱਸਿਆ ਜਾ ਰਿਹਾ।
ਪਰ ਉਹ ਦੱਸਣ ਮੁਤਾਬਕ ਹੈਗਾ, ਬਟ ਹਜੇ ਆਪ- ਆਪਾਂ ਨੂੰ ਜਿਹੜੀ ਦਰਖਾਸਤ ਮਿਲੀ ਆ, ਉਹਨੂੰ ਪ੍ਰੋਪਰ ਵੈਰੀਫਾਈ ਕਰਾਂਗੇ। ਜਿਹੜਾ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਐਲੀਗੇਸ਼ਨ ਲਾਇਆ, ਉਹਨੂੰ ਵੀ ਪੱਖ ਨੂੰ ਜਾਣ ਕੇ ਫਿਰ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਕਿਸ ਤਰ੍ਹਾਂ ਦੀ ਕਾਰਵਾਈ?
ਕੋਈ ਵੀ ਹੋਊਗੀ, ਜੋ ਕਿ ਸਾਨੂੰ ਮਤਲਬ ਐਫ ਆਈ ਆਰ ਦਰਜ ਕਰਨ ਦੀ ਲੋੜ ਪਈ ਤਾਂ ਐਫ ਆਈ ਆਰ ਦਰਜ ਕਰਾਂਗੇ। ਜਿਹੋ ਜਿਹੀ ਵੀ ਕਾਰਵਾਈ ਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਏਗਾ, ਉਹੋ ਜਿਹੀ ਕਾਰਵਾਈ ਕੀਤੀ ਜਾਵੇਗੀ।